The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਇੱਕ ਹੁਕਮਨਾਮਾ ਜਾਰੀ ਹੁੰਦਾ, ਜਿਸ ਦੇ ਲਈ ਵਿੱਚ ਸਾਫ਼ ਤੌਰ ਦੇ ਉੱਤੇ ਕਿਹਾ ਜਾਂਦਾ ਹੈ, ਇੱਕ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਜਿਨ੍ਹਾਂ ਨੂੰ ਹੁਕਮ ਲਗਾਇਆ ਜਾਂਦਾ ਕਿ ਤੁਸੀਂ shiromani akali dal ਦੀ ਭਰਤੀ ਕਰੋਗੇ, ਜਿਸ ਦੇ ਵਿੱਚੋਂ 5 ਮੈਂਬਰ ਜਿਹੜੇ ਆ ਉਹ ਬਾਕੀ ਬਚਦੇ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਕਿਰਪਾਲ ਸਿੰਘ ਬਡੂੰਗਰ ਅਤੇ ਜਿਹੜਾ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਆਪਣੇ ਆਪ ਨੂੰ ਇਸ ਤੋਂ ਵੱਖ ਕਰ ਲੈਂਦੇ ਨੇ ਅਸਮਰੱਥ ਦੱਸਦਿਆਂ ਹੋਇਆਂ। ਪਰ 5 ਮੈਂਬਰੀ ਕਮੇਟੀ ਜਿਹੜੀ ਬਾਕੀ ਬਚਦੀ ਹੈ, ਉਸ ਦੇ ਵੱਲੋਂ ਇਹ ਭਰਤੀ ਜਿਹੜੀ ਆ ਉਹ ਮੁਕੰਮਲ ਕਰ ਲਈ ਗਈ ਹੈ। ਇਸ ਦੇ ਡੈਲੀਗੇਟ ਚੁਣੇ ਗਏ ਨੇ ਅਤੇ ਉਹ ਡੈਲੀਗੇਟਾਂ ਦੇ ਵੱਲੋਂ ਕੱਲ 11 ਅਗਸਤ 2025 ਨੂੰ ਜਿਹੜੀ ਹੈ ਉਹ ਭਰਤੀ ਜੋ ਕੀਤੀ ਗਈ ਆ, ਉਹਨਾਂ ਦੇ ਡੈਲੀਗੇਟ ਚੁਣੇ ਗਏ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ, ਜਿਸ ਨੂੰ ਲੈ ਕੇ ਜਿਹੜਾ ਉਹ ਐਸਜੀਪੀਸੀ ਦੇ ਵੱਲੋਂ ਮੰਗ ਕੀਤੀ ਗਈ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ, ਪਰ ਉਹਨਾਂ ਨੂੰ ਭਾਈ ਗੁਰਦਾਸ ਹਾਲ ਅਲਾਟ ਕਰ ਦਿੱਤਾ ਗਿਆ ਸੀ। ਤਾਂ ਬੀਤੇ ਦਿਨੀ ਜਦੋਂ 5 ਮੈਂਬਰੀ ਕਮੇਟੀ ਦੇ ਵੱਲੋਂ ਇੱਕ ਵਫਦ ਭਾਈ ਗੁਰਦਾਸ ਹਾਲ ਦੇ ਵਿੱਚ ਪਹੁੰਚਦਾ ਤਾਂ ਉੱਥੇ ਉਹਨਾਂ ਨੂੰ ਜਿਹੜਾ ਕਿਹਾ ਜਾਂਦਾ ਕਿ ਅਸੀਂ ਭਾਈ ਗੁਰਦਾਸ ਹਾਲ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਆਇਆ ਸੀ ਉਸ ਦੇ ਮੁਤਾਬਕ ਜੋ ਭਰਤੀ ਕੀਤੀ ਗਈ ਹੈ, ਉਸ ਦੀ ਚੋਣ ਦਰਮਿਆਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੁੰਦੇ ਆ, ਜਿਸ ਤੋਂ ਜਿਹੜੇ ਐਸਜੀਪੀਸੀ ਦੇ ਜੋ ਮੈਨੇਜਰ ਹੁੰਦੇ ਨੇ ਉਹਨਾਂ ਦੇ ਵੱਲੋਂ ਜਿਹੜਾ ਇਨਕਾਰ ਕਰ ਦਿੱਤਾ ਜਾਂਦਾ, ਜੋ ਕੁਝ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾਂਦਾ। ਉਸ ਤੋਂ ਬਾਅਦ ਐਸਜੀਪੀਸੀ ਦਾ ਇੱਕ ਪੋਸਟ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਕਿਸੇ ਵੀ ਰਾਸ਼ਟਰੀ ਜਿਹੜਾ ਉਹ ਸਮਾਗਮ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਜਾ ਕੇ ਜਾਣਾ ਸਹੀ ਨਹੀਂ ਹੈ। ਤਾਂ ਦੂਜੇ ਪਾਸੇ ਫਿਰ ਸਵਾਲ ਇਹ ਵੀ ਉੱਠਦੇ ਨੇ ਕਿ ਜਦੋਂ Akali Dal ਦੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜੋ Akali Dal ਬਾਦਲ ਧੜਾ ਉਹਨਾਂ ਦੀ ਜਦੋਂ ਭਰਤੀ ਹੁੰਦੀ ਹੈ ਤਾਂ ਉਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ। ਇਹ ਸੀ ਇੱਕ ਵੱਖਰਾ ਮਸਲਾ ਜੋ ਕੁਝ ਚੱਲਦਾ ਆ ਰਿਹਾ, ਪਰ ਚੋਣ ਜਿਹੜੀ ਹੋਣੀ ਹੈ, ਚੋਣ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ, ਚੋਣ ਨੂੰ ਲੈ ਕੇ ਕਿਹਦਾ ਨਾਮ ਹੈ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ bibi satwant kaur ਹੋਣਾ ਦਾ ਨਾਮ ਅਤੇ Gyani Harpreet Singh ਜੋ ਕਿ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਦਾ ਨਾਮ ਜਿਹੜਾ ਸਭ ਤੋਂ ਅੱਗੇ ਚੱਲ ਰਿਹਾ ਸੀ, ਜਿਸ ਦੇ ਬਾਬਤ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਸ ਦੀ ਇੱਕ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਇੱਕ ਸਰਬਸੰਮਤੀ ਅਤੇ ਕੁਝ ਮੈਂਬਰ ਜਿਹੜੇ ਨੇ ਉਹ ਸਹਿਮਤ ਹੁੰਦੇ ਨੇ ਕਿ ਇਸ ਦੀ ਚੋਣ ਕਰਾਈ ਜਾਣੀ ਚਾਹੀਦੀ ਹੈ। ਜਦੋਂ ਚੋਣ ਕਰਾਈ ਜਾਣ ਦੀ ਗੱਲ ਚੱਲਦੀ ਹੈ ਤਾਂ Gyani Harpreet Singh ਹੋਣਾ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ ਮੈਂ bibi satwant kaur ਹੋਣੀ ਜੋ ਸ਼ਹੀਦ ਭਾਈ ਅਮਰੀਕ ਸਿੰਘ ਹੋਣਾ ਦੇ ਧੀ ਨੇ, ਉਹਨਾਂ ਦੇ ਮੁਕਾਬਲੇ ਦੇ ਵਿੱਚ ਨਹੀਂ ਆ ਤੇ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਜਾਵੇ। ਭਾਵ ਜੇਕਰ ਕਿਸੇ ਤਰ੍ਹਾਂ ਦੀ, ਕਿਉਂਕਿ ਜੋ ਕੁਝ ਸੋਰਸਿਸ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਸੀ ਕਿ Gyani Harpreet Singh ਹੋਣੀ ਜਿਹੜਾ ਉਹ ਸਰਬਸੰਮਤੀ ਚਾਹੁੰਦੇ ਸੀ ਕਿ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਜਾਵੇ ਤੇ ਕੁਝ ਮੈਂਬਰ ਚਾਹੁੰਦੇ ਸੀ ਕਿ ਜਿਹੜਾ ਉਹ ਚੋਣ ਕਰਾਈ ਜਾਵੇ। ਤਾਂ ਬੀਤੇ ਕੱਲ ਵੀ ਇੱਕ ਮੀਟਿੰਗ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਹੀ ਹੋਈ ਹੈ। ਇਹ ਦੂਜੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਕੁਝ ਆਗੂਆਂ ਦੀ, ਅਤੇ ਜਿਸ ਦੇ ਵਿੱਚ ਇੱਕ ਸਹਿਮਤੀ ਬਣੀ ਹੈ। ਜੋ ਕੁਝ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਹੈ, ਉਸ ਸਹਿਮਤੀ ਦੇ ਵਿੱਚ Gyani Harpreet Singh ਹੋਣਾ ਦੇ ਨਾਂ ਦੇ ਉੱਤੇ ਪ੍ਰਧਾਨ ਵਜੋਂ ਸਹਿਮਤੀ ਬਣੀ ਹੈ। ਹਾਲਾਂਕਿ ਵੱਖ-ਵੱਖ ਹੋਰ ਥਿਊਰੀਜ਼ ਵੀ ਨੇ, ਕਿਉਂਕਿ ਇੱਕ ਰਾਜਸੀ ਜਿਹੜੀ ਅਗਵਾਈ ਹੈ ਤੇ ਇੱਕ ਧਾਰਮਿਕ ਅਗਵਾਈ ਹੈ, ਅਜਿਹੀਆਂ ਜਿਹੜੀਆਂ ਧਾਰਾਵਾਂ ਚੱਲ ਰਹੀਆਂ ਕਿ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਉਹ ਲੈ ਕੇ ਚੱਲਿਆ ਜਾਏਗਾ। ਤਾਂ bibi satwant kaur ਹੋਣਾ ਨੂੰ ਵੀ ਜਿਹੜਾ ਉਹ ਅਗਵਾਈ ਮਿਲ ਸਕਦੀ ਹੈ, ਪਰ ਉਹ ਧਾਰਮਿਕ ਅਗਵਾਈ ਦੀ ਗੱਲ ਚੱਲ ਰਹੀ ਹੈ। ਜੋ ਕੁਝ ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਉਹਨਾਂ ਨੂੰ ਧਾਰਮਿਕ ਅਗਵਾਈ ਅਤੇ Gyani Harpreet Singh ਹੋਣਾ ਨੂੰ ਰਾਜਸੀ ਅਗਵਾਈ ਦਿੱਤੀ ਜਾ ਸਕਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੀ ਖਬਰ ਹੈ ਕਿ ਕੱਲ ਜੋ ਚੋਣ ਹੋਣੀ ਹੈ ਉਸ ਦੇ ਲਈ ਇੱਕ ਸਹਿਮਤੀ ਬਣੀ ਹੈ। ਜੋ ਕੁਝ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਹੈ ਕਿ Gyani Harpreet Singh ਹੋਣਾ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਸਰਬਸੰਮਤੀ ਦੇ ਨਾਲ। ਹਾਲਾਂਕਿ ਜੋ ਇੱਕ ਡੈਮੋਕ੍ਰੈਟਿਕ ਤਰੀਕਾ ਹੁੰਦਾ ਕਿ ਉਹ ਸਾਰਾ ਫੋਲੋ ਕੀਤਾ ਜਾਏਗਾ ਕਿ ਜੇਕਰ ਕੋਈ ਵਿਅਕਤੀ ਚੋਣ ਲੜਨਾ ਚਾਹੁੰਦਾ ਹੈ, ਭਾਵ ਪ੍ਰਧਾਨਗੀ ਦੇ ਵਿੱਚ ਆਪਣੇ ਆਪ ਦੀ ਦਾਅਵੇਦਾਰੀ ਕਰਨਾ ਚਾਹੁੰਦਾ, ਕਿ ਉਹ ਕਰਨ ਦਿੱਤੀ ਜਾਏਗੀ ਜਾਂ ਇਸੇ ਨਾਮ ਦੇ ਉੱਤੇ ਸਰਬਸੰਮਤੀ ਬਣ ਜਾਂਦੀ ਹੈ, ਉਹ ਇੱਕ ਵੱਖਰੀ ਗੱਲ ਹੈ। ਪਰ ਜੋ ਕੁਝ ਹੁਣ ਸਾਡੇ ਕੋਲੇ ਜਾਣਕਾਰੀ ਹੈ ਕਿ Gyani Harpreet Singh ਹੁਣਾਂ ਦੇ ਨਾਂ ਦੇ ਉੱਤੇ ਬੀਤੇ ਕੱਲ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਹੈ। ਭਾਵ Gyani Harpreet Singh ਹੋਣੀ ਜੋ ਪੰਜ ਮੈਂਬਰੀ ਕਮੇਟੀ ਦੇ ਵੱਲੋਂ shiromani akali dal ਦੇ ਲਈ ਭਰਤੀ ਕੀਤੀ ਗਈ ਸੀ, ਉਸ ਦੇ ਪ੍ਰਧਾਨ ਹੋ ਸਕਦੇ ਨੇ।
ਅੱਜ ਇਸ ਮਕਸਦ ਵਾਸਤੇ ਅਸੀਂ ਇਹ ਬੋਲ ਰਹੇ ਹਾਂ। ਅੱਜ ਦਾ ਦਿਨ ਮੈਨੂੰ ਲੱਗਦਾ ਕਿ ਇਤਿਹਾਸ ਦਾ ਇੱਕ ਕਾਲਾ ਦਿਨ ਬਣ ਕੇ ਇਤਿਹਾਸ ਵਿੱਚ ਸ਼ਾਮਲ ਹੋਊਗਾ। ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਦੇਸ਼ ਦੇ ਮੁਤਾਬਕ ਬਣੀ, ਉਹਨਾਂ ਨੇ ਬਹੁਤ ਸੋਹਣੀ ਭਰਤੀ 6 ਮਹੀਨੇ ਲਾ ਕੇ ਕੀਤੀ। 6 ਮਹੀਨਿਆਂ ਦੇ ਵਿੱਚ ਪੰਥ ਦਾ ਨਿਖੇੜਾ ਹੋਇਆ, 15 ਲੱਖ ਦੀ ਭਰਤੀ ਹੋਈ। ਉਹਨਾਂ ਲੋਕਾਂ ਨੇ ਭਰਤੀ ਕੀਤੀ ਜਿਹੜੇ ਪਿਛਲੇ ਸਮੇਂ 'ਚ ਨਿਰਾਸ਼ ਹੋ ਚੁੱਕੇ ਸੀਗੇ Akali Dal ਤੋਂ। ਉਹ ਲੋਕ ਚਾਹੁੰਦੇ ਸੀ ਕਿ ਕੋਈ ਮਰਜ਼ਾਦਾ ਮੁਤਾਬਕ shiromani akali dal ਦਾ ਪ੍ਰਧਾਨ ਬਣੇ, ਉਹਦੇ ਵਾਸਤੇ ਡੈਲੀਗੇਟ ਬਣੇ। 500 ਤੋਂ ਉੱਪਰ ਡੈਲੀਗੇਟ ਜਿਹੜੇ ਸਾਰੇ ਪੰਜਾਬ 'ਚੋਂ ਦੂਜੀਆਂ ਸਟੇਟਾਂ ਤੋਂ ਬਣ ਕੇ ਆ ਰਹੇ ਨੇ, ਉਹਨਾਂ ਦਾ ਇਜਲਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਇੱਕ ਦਰਖਾਸਤ ਦਿੱਤੀ ਸੀ bibi satwant kaur ਹੋਣਾ ਨੇ। ਉਹਦੇ 'ਤੇ ਸਾਨੂੰ ਵਿਸ਼ਵਾਸ ਸੀ ਕਿ ਸ਼੍ਰੋਮਣੀ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਸਾਨੂੰ ਦਊਗੀ, ਪਰ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਬਜਾਏ ਸਾਨੂੰ ਭਾਈ ਗੁਰਦਾਸ ਹਾਲ ਦੀ ਅਲਾਟਮੈਂਟ ਕਰ ਦਿੱਤੀ। ਅੱਜ ਹੈਰਾਨੀ ਦੀ ਉਸ ਵੇਲੇ ਹੋਈ ਜਦੋਂ ਅਸੀਂ ਸਵੇਰੇ ਪ੍ਰਬੰਧ ਦੇਖਣ ਗਏ ਆਪਣੇ ਸੱਜਣਾਂ ਨਾਲ, ਸੀਨੀਅਰ ਲੀਡਰਾਂ ਨਾਲ। ਉੱਥੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਧੰਗੇੜਾ ਆਏ। ਅਸੀਂ ਜਦੋਂ ਕਹਿ ਰਹੇ ਸੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਥੇ ਹੋਵੇਗਾ, ਇੱਥੇ ਹੋਵੇਗਾ, ਉਹਨਾਂ ਨੇ ਬੜੇ ਲਹਿਜੇ ਨਾਲ ਇਹ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਵੇਗਾ। ਅਸੀਂ ਪੁੱਛਿਆ ਵੀ ਕਿਉਂ? ਕਹਿੰਦੇ ਜੀ ਬਾਦਲ ਦਲ ਦੇ ਅਜਲਾਸ ਵਿੱਚ ਪ੍ਰਕਾਸ਼ ਨਹੀਂ ਸੀ ਹੋਇਆ ਕਰਕੇ ਤੁਸੀਂ ਵੀ ਪ੍ਰਕਾਸ਼ ਨਹੀਂ ਕਰ ਸਕਦੇ। ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੇ ਇੱਕ ਬੰਦਾ, ਇੱਕ ਦਲ ਜਿਹੜਾ ਪੰਥ ਨੇ ਨਕਾਰਿਆ, ਲੋਕਾਂ ਨੇ ਨਕਾਰਿਆ, ਉਹ ਪ੍ਰਕਾਸ਼ ਨਹੀਂ ਕਰਦਾ ਗੁਰੂ ਗ੍ਰੰਥ ਸਾਹਿਬ ਦਾ, ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਚੁੱਕੇ ਆ। ਸਾਡੀ ਭਰਤੀ ਦੀ ਸ਼ੁਰੂਆਤ ਹੀ ਇਸ ਕਰਕੇ ਜੀ ਕਿ ਮਰਜ਼ਾਦਾ ਦਾ ਘਾਣ ਹੋ ਰਿਹਾ, ਬੇਅਦਬੀਆਂ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਦੀਆਂ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਰਵਉੱਚ ਸਮਝਦੇ ਹੋਏ ਹੁਣ ਤੱਕ 105 ਸਾਲ ਦੇ ਇਤਿਹਾਸ ਦੇ ਵਿੱਚ ਕਿਤੇ ਇਹ ਨਹੀਂ ਹੋਇਆ, ਸਿਰਫ ਇਹਨਾਂ ਦੀ ਪ੍ਰਧਾਨਗੀ ਤੋਂ ਸਿਵਾਏ, ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਨਾ ਹੋਵੇ ਤੇ shiromani akali dal ਦਾ ਕੋਈ ਇਜਲਾਸ ਹੋ ਰਿਹਾ ਹੋਵੇ ਜਾਂ ਕੋਈ ਵੱਡੀ ਕਾਨਫਰੰਸ ਹੋ ਰਹੀ ਹੋਵੇ। ਪਰ ਇਹਨਾਂ ਨੇ ਸਾਨੂੰ ਬਹੁਤ ਮਾਯੂਸੀ ਵਾਲੇ ਆਲਮ ਵਿੱਚ ਸਾਨੂੰ ਜਾਣਾ ਪਿਆ ਪੰਥ ਨੂੰ ਕਿ shiromani akali dal ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਇੰਨਾ ਦਬਾਅ ਬਣਾ ਲਿਆ ਗਿਆ ਕਿ ਉਹ ਆਪਣੇ ਨਾ ਅਹਿਲ ਹੋ ਗਏ ਨੇ, ਪ੍ਰਧਾਨ ਸਾਹਿਬ ਵੀ ਅਤੇ ਸਕੱਤਰ ਸਾਹਿਬ ਵੀ। ਮੇਰੀ ਸਕੱਤਰ ਸਾਹਿਬ ਚੀਫ ਸੈਕਟਰੀ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ, ਪ੍ਰਧਾਨ ਸਾਹਿਬ ਨੂੰ ਸਵੇਰ ਦੇ ਬਹੁਤ ਸਾਰੇ ਫੋਨ ਕੀਤੇ, ਉਹਨਾਂ ਨੇ ਫੋਨ ਉਠਾਉਣ ਦੀ ਜ਼ਹਿਮਤ ਨਹੀਂ ਕੀਤੀ, ਨਾ ਫੋਨ ਚੁੱਕਿਆ, ਨਾ ਕੋਈ ਜਵਾਬ ਦਿੱਤਾ। ਅਤੇ ਧੰਗੇੜਾ ਸਾਹਿਬ ਜਿਹੜੇ ਮੈਨੇਜਰ ਆਲ ਨਾਲ ਉੱਥੇ ਬਣਾ ਕੇ ਭੇਜੇ, ਜਿਨ੍ਹਾਂ ਨੂੰ ਪ੍ਰਬੰਧ ਵਾਸਤੇ ਭੇਜਿਆ ਸੀ, ਉਹਨਾਂ ਨੇ ਸਾਨੂੰ ਕੋਰੀ ਨਾ ਕੀਤੀ। ਉਹਦੇ ਵਿੱਚ ਵਜੋਂ ਸਾਨੂੰ ਅੱਜ ਉਹ ਸ਼ਰਮ ਦੇ ਮੈਨੂੰ ਲੱਗਦਾ ਹੈ ਕਿ ਸਿੱਖਾਂ ਨੂੰ ਬਹੁਤ ਵੱਡੀ ਇਹ ਸ਼ਰਮ ਵਾਲੀ ਗੱਲ ਮਹਿਸੂਸ ਹੋਊਗੀ ਕਿ ਸ਼੍ਰੋਮਣੀ ਕਮੇਟੀ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰੀ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਗਈ। ਮੈਂ ਸਮਝਦਾ ਕਿ ਇਹ ਬਹੁਤ ਇਤਿਹਾਸ ਦਾ ਕਾਲਾ ਦਿਨ ਹੈ। ਅਸੀਂ ਉਹਦੇ ਪ੍ਰਬੰਧ ਵਜੋਂ ਅਸੀਂ 11 ਤਰੀਕ ਦਾ ਜਿਹੜਾ ਇਜਲਾਸ ਰੱਖਿਆ, 11 ਤਰੀਕ ਦਾ ਇਜਲਾਸ ਜਿਹੜਾ ਅਵੱਸ਼ ਹੋਵੇਗਾ, ਉਹਦਾ ਪ੍ਰਬੰਧ ਜਿਹੜਾ ਅਸੀਂ ਕਰ ਦਿੱਤਾ ਹੈ। ਬੁਰਜ ਬਾਬਾ ਅਕਾਲੀ ਫੂਲਾ ਸਿੰਘ ਦੇ ਇਤਿਹਾਸ ਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਨਾਲ ਨਾਲ ਜੁੜਿਆ ਹੋਇਆ, ਉਹਨਾਂ ਦੇ ਹਾਲ ਦੇ ਵਿੱਚ ਬੁਰਜ ਅਕਾਲੀ ਬਾਬੇ ਫੂਲਾ ਸਿੰਘ ਦੇ ਵਿੱਚ 11 ਵਜੇ ਇਸ ਡੈਲੀਗੇਟ ਇਜਲਾਸ ਨੂੰ ਸੱਦਿਆ ਗਿਆ। ਮੈਂ ਸਾਰੇ ਡੈਲੀਗੇਟਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ 11 ਵਜੇ ਠੀਕ ਸਮੇਂ 'ਤੇ ਪਹੁੰਚ ਕੇ ਅਤੇ ਧੰਨਵਾਦੀ ਬਣਾਓ ਤਾਂ ਕਿ ਪੰਥ ਜਿਹੜਾ ਆਪਣੀਆਂ ਸਹੀ ਲੀਹਾਂ 'ਤੇ ਪਹੁੰਚ ਸਕੇ।